ਹੋ ਗਏ ਨੇ ਬਾਹਰ ਬੈਠੇ ਬੈਠੇ।
ਤੂੰ ਕਹਿ ਗਿਆ ਮੈਂ ਕਹਿੰਦਾ ਨਹੀਂ ਯਾਰ, ਤੇਰੀ ਗੱਲ ਮੰਨੀ ਜਾਊ ਤੇ ਮੇਰੀ ਗੱਲ ਨਹੀਂ ਮੰਨੀ ਜਾ ਸਕਦੀ? ਮੈਂ ਆਪਦੇ ਮੂੰਹ ਚ ਪਲੀਜ਼ ਮੇਰੀ ਗੱਲ ਸੁਣ, ਮੈਂ ਕਹਿੰਦਾ ਵੀ ਮੈਂ ਜਵਾਬ ਦਿੰਦਾ ਹੀ ਨਹੀਂ।
ਨਹੀਂ, ਤੁਹਾਡੀ ਉਹ ਤਾਂ ਤੁਸੀਂ ਤਾਂ ਤੁਸੀਂ ਤਾਂ ਨੁਮਾਇੰਦੇ ਹੋ, ਤੁਸੀਂ ਵੀ ਕਹਿ ਸਕਦੇ ਹੋ।
ਤੁਸੀਂ ਇਕੱਲਾ ਕਿਸੇ ਪ੍ਰਤਿਆ ਕੇ ਆ ਕੇ ਵੇਖ ਲਓ ਮੇਰੇ
ਨਹੀਂ ਤੁ- ਨਹੀਂ, ਫੋਨ ਤੁਸੀਂ ਤਾਂ ਚੱਕਿਆ ਨਹੀਂ ਹੋਣਾ।
ਸਰ, ਤੁਸੀਂ ਫੋਨ ਕਰ ਦਿਓ, ਸਾਡੇ ਸਾਹਮਣੇ ਫੋਨ ਕਰ ਦਿਓ।
ਤੁਹਾਡੇ ਡਿਪਾਰਟਮੈਂਟ ਦੇ ਵਿੱਚੋਂ ਜਿਨ੍ਹਾਂ ਨੇ ਡਿਊਟੀ ਲਾਈ ਆ, ਉਹਨਾਂ ਨੇ ਮਨਾ ਕੀਤਾ ਜੀ।
ਸਾਡੀ ਰਿਕਵੈਸਟ ਮੰਨੋ, ਅਸੀਂ ਵੀ ਤੁਹਾਡੀ ਕੁੜੀਆਂ ਹੈਗੀਆਂ।
ਨਾ ਕਿਸੇ ਕਿਸੇ ਵੀ ਕਿਸੇ ਯਾਰ ਮੇਰੀ ਆਏ ਕਿਉਂ ਕਹੋ
ਨਹੀਂ ਨਹੀਂ ਬ੍ਰਦਰ, ਐ ਨਾ ਕਰੋ ਯਾਰ।
ਵੋਟਾਂ ਪਾ ਕੇ ਜਿਤਾਏ ਨੇ, ਜਿੱਤ ਕਾਹਦੀ ਆ?
ਦੇਖੋ ਸਰ, ਸਰ ਮੇਨ ਗੱਲ ਹੈ
ਯਾਰ, ਕ ਪਾਏ ਤਾਂ ਪਾਏ, ਗੱਲ ਵੱਖਰੀ ਹੈ। ਤੂੰ ਜਿਹੜੀ ਗੱਲ ਮੇਰੇ ਨਾਲ ਕਰਨੀ ਉਹ ਕਰਨੀ।
ਸਰ, ਇੱਕ ਮਿੰਟ
ਸਰ, ਕਰ ਰਹੇ ਹਾਂ, ਅਸੀਂ ਉਹੀ ਗੱਲ
ਨਹੀਂ ਸਰ, ਤੁਸੀਂ ਕਹਿ ਰਹੇ ਹੋ ਵੀ ਅਸੀਂ।
ਹਾਂ, ਫਿਰ ਤੂੰ ਆਇਆ ਹੈ।
ਕਹਿ ਰਹੇ ਹਾਂ, ਜਵਾਬ ਦਿੱਤਾ ਹੀ। ਤੁਹਾਡੇ ਅ, ਸੁਣਨ ਦੇ ਵਿੱਚ ਇਹ ਬੜੀ ਹੈਰਾਨੀ ਦੀ ਗੱਲ ਹੋਊਗੀ ਕਿ ਅ, ਸਾਡੇ ਬੇਰੁਜ਼ਗਾਰ ਅਧਿਆਪਕ ਉਨਾਹਠ ਸੌ ਚੁਰਾਨਵੇਂ ਜਦੋਂ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਜਾਂਦੇ ਨੇ ਤੇ ਪੰਜ ਪੰਜ ਅ, ਦਿਨ ਇਹਨਾਂ ਨੂੰ, ਪੰਜ ਰਾਤਾਂ ਛੇ ਦਿਨ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੱਟ ਕੇ ਆਏ ਨੇ।
ਨਹੀਂ, ਹੁਣ ਕਿੰਨੇ ਕਿੰਨੇ ਬੱਚੇ ਹੋਏ?
ਇਹ ਉਹ ਬੱਚੇ ਨੇ, ਪੱਚੀ ਸੌ ਬੰਦਾ ਜੁਆਇਨ ਕਰਿਆ, ਬਾਕੀ ਸਾਰੇ ਬੰਦੇ ਅਜੇ ਰਹਿੰਦੇ ਆ ਜੀ।
ਸਰ, ਪੈਂਤੀ ਸੌ
ਅਸੀਂ ਸੈਕਟਰੀਏਟ ਮਿਲਣ ਆਏ ਸੀ, ਤੁਸੀਂ ਇਹ ਕਹਿ ਕੇ ਜਵਾਬ ਦਿੱਤਾ ਵੀ ਤੁਹਾਡਾ ਇਹ ਅਸੀਂ ਕਿਉਂਕਿ ਅ, ਬਠਿੰਡੇ ਤੋਂ ਬਿਲੋਂਗ ਕਰਦੇ ਸੀ, ਸਾਡੇ ਨਾਲ ਸਾਥੀ ਸੀਗੇ, ਤੇ ਉਦੋਂ ਜਦੋਂ ਮਿਲਣ ਆਇਆ ਤੁਸੀਂ ਕਿਹਾ ਵੀ ਅਸੀਂ ਇਹਨਾਂ ਨੂੰ ਨਹੀਂ ਮਿਲਣਾ ਜੀ, ਕਿਉਂਕਿ ਦੇਖੋ ਹੈ ਤਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਹੋ ਨਾ ਜੀ ਤੁਸੀਂ ਵੀ।
ਨਹੀਂ ਨਹੀਂ ਨਹੀਂ, ਮੈਂ ਮੈਂ ਮੇਰੇ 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 ਤਾਂ ਗੱਲ ਸੁਣ, ਮੈਂ ਕਦੇ ਵੀ ਨਹੀਂ ਕਿਹਾ ਕਿਸੇ ਨੂੰ।
ਨਹੀਂ, ਜਵਾਬ ਦਿੱਤਾ ਗਿਆ ਸੀ ਜੀ।
ਉਹ ਨਹੀਂ ਬੇਟਾ, ਮੇਰੀ ਗੱਲ ਸੁਣ, ਐਵੇਂ ਕਿਸੇ ਨੇ ਕਹਿਤਾ ਨਾ।
ਉੱਥੇ ਉਹ ਦੋ ਮਿੰਟ ਸਰ,
ਨਹੀਂ, ਧਰਨੇ ਤੇ ਧਰਨੇ ਤੇ ਨਹੀਂ ਬੇਟਾ, ਮੇਰੀ
ਨਹੀਂ ਨਹੀਂ, ਕੋਈ ਨਹੀਂ ਆਇਆ, ਧਰਨੇ ਦਾ ਨਹੀਂ ਕੋਈ ਗੱਲ। ਪਤਾ ਕੀ ਹੈ, ਦੇਖੋ ਇੱਕ ਮਿੰਟ ਭੈਣੇ, ਇੱਕ
ਇੱਥੇ ਇੱਥੇ ਹੀ ਕਰ ਲਓ, ਇੱਥੇ ਹੀ ਕਰ ਲਓ।
ਗੱਲ ਤਾਂ ਗੱਲ ਦੱਸੋ ਬੇਟਾ।
ਇੱਕ ਮਿੰਟ, ਗੱਲ ਇਹ ਹੈ ਜੀ, ਕਿਉਂਕਿ ਤਾਂ ਸਾਨੂੰ ਇਹ ਜਿਹੜੀ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਦੀ ਪਹਿਲੀ ਭਰਤੀ ਸੀ ਉਨਾਹਠ ਸੌ ਚੁਰਾਨਵੇਂ, ਤੇ ਅੱਜ ਸਾਨੂੰ ਈ ਟੀ
ਕੀ ਟੀਚਰ ਤੁਸੀਂ?
ਹਾਂਜੀ ਹਾਂਜੀ
ਉਨਾਹਠ ਸੌ ਚੁਰਾਨਵੇਂ, ਤੇ ਅੱਜ ਇੱਥੇ ਬੈਠੇ ਨੂੰ ਵੀ ਸਾਨੂੰ ਅੱਸੀ ਦਿਨ ਹੋ ਗਏ।
ਹਾਂਜੀ ਸਰ।
ਤੇ ਪੰਜਾਬ ਸਰਕਾਰ ਜਦੋਂ ਤੁਹਾਨੂੰ ਪਤਾ ਹੀ ਜਦੋਂ ਸੱਤਾ ਦੇ ਵਿੱਚ ਆਈ ਹੈ ਤੇ ਬਹੁਤ ਸਾਰੇ ਅ, ਬੇਰੁਜ਼ਗਾਰ ਸਾਡੇ ਚੋਂ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਿਆਉਣ ਦੇ ਵਿੱਚ ਅ, ਬਹੁਤ ਯੋਗਦਾਨ ਪਾਇਆ।
ਨਹੀਂ ਨਹੀਂ, ਕੋਈ ਗੱਲ
ਤੇ ਅੱਜ ਸਾਨੂੰ ਅ, ਕਿੰਨਾ ਸਮਾਂ ਹੋ ਗਿਆ ਤੇ ਤੁਹਾਡੇ ਅ, ਸੁਣਨ ਦੇ ਵਿੱਚ ਇਹ ਬੜੀ ਹੈਰਾਨੀ ਦੀ ਗੱਲ ਹੋਊਗੀ ਕਿ ਅ, ਸਾਡੇ ਬੇਰੁਜ਼ਗਾਰ ਅਧਿਆਪਕ ਉਨਾਹਠ ਸੌ ਚੁਰਾਨਵੇਂ ਜਦੋਂ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਜਾਂਦੇ ਨੇ ਤੇ ਪੰਜ ਪੰਜ ਅ, ਦਿਨ ਇਹਨਾਂ ਨੂੰ, ਪੰਜ ਰਾਤਾਂ ਛੇ ਦਿਨ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੱਟ ਕੇ ਆਏ ਨੇ।
ਨਹੀਂ, ਹੁਣ ਕਿੰਨੇ ਕਿੰਨੇ ਬੱਚੇ ਹੋਏ?
ਇਹ ਉਹ ਬੱਚੇ ਨੇ, ਪੱਚੀ ਸੌ ਬੰਦਾ ਜੁਆਇਨ ਕਰਿਆ, ਬਾਕੀ ਸਾਰੇ ਬੰਦੇ ਅਜੇ ਰਹਿੰਦੇ ਆ ਜੀ।
ਸਰ, ਪੈਂਤੀ ਸੌ ਰਹਿੰਦਾ ਹੈ
ਸਰ, ਸਾਰੇ ਅਸੀਂ ਕੁੜੀਆਂ ਦੇ ਸਮੇਤ ਇੱਥੇ ਸੜਕਾਂ ਤੇ ਸੋ ਰਹੇ ਆ।
ਇੱਥੇ ਰਾਤ ਨੂੰ
ਸਰ। ਅਸੀਂ ਇੱਥੇ ਰਾਤ ਨੂੰ ਸੌਂਦੇ ਆ, ਠੰਡ ਇੰਨੀ ਠੰਡ ਲੱਗ ਰਹੀ ਹੈ
ਕੋਈ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਇੱਥੇ ਨਹੀਂ ਪਹੁੰਚਿਆ ਸਾਡੇ ਤੱਕ।
ਈ ਈ ਈ ਈ ਟੀ ਟੀ
ਸਾਨੂੰ ਸਾਡੇ।
ਈ ਟੀ ਟੀ ਉਨਾਹਠ ਸੌ ਚੁਰਾਨਵੇਂ ਇਹ ਸਾਰੀਆਂ ਕੱਲੀ ਕੱਲੀ ਕੰਡੀਸ਼ਨ ਜਿਹੜੀ ਪੰਜਾਬ ਸਰਕਾਰ ਨੇ ਲਾਈ ਆ ਉਹ ਸਾਰੀ ਕਲੀਅਰ ਆ, ਭਾਵੇਂ ਟੈਸਟ ਹੋਵੇ ਕੋਈ ਵੀ, ਭਾਵੇਂ
ਹਾਂਜੀ, ਉਨਾਹਠ ਚੁਰਾਨਵੇਂ।
ਚਾਰ ਪੇਪਰ ਸਰ ਪਾਸ ਕੀਤੇ ਨੇ ਜੀ।
ਸਕਰੂਟਨੀ ਵੀ ਹੋਵੇ, ਚਾਰ ਪੇਪਰ ਪਾਸ ਕਰਤੇ ਆ ਤੇ ਅਜੇ ਤੱਕ ਪੰਜਾਬ ਸਰਕਾਰ ਨੇ ਜੁਆਇਨ ਨਹੀਂ ਕਰਾਏ ਬੱਚੇ।
ਡਾਕੂਮੈਂਟ ਵੈਰੀਫਿਕੇਸ਼ਨ ਸਾਡੀ ਹੋ ਚੁੱਕੀ ਹੈ ਜੀ।
ਜੇ ਗੱਲ ਕਰਦੇ ਆ ਸਿੱਖਿਆ ਕ੍ਰਾਂਤੀ ਦੀ, ਸਕੂਲਾਂ ਦੇ ਵਿੱਚ ਹਜੇ ਸਕੂਲ ਖਾਲੀ ਪਏ ਨੇ। ਕਈ ਵਾਰੀ ਕਹਿ ਜਾਂਦੇ ਆ ਸਰਪਲਸ ਹੋ ਗਏ।
ਸਿੰਗਲ ਟੀਚਰ ਸਕੂਲ ਪਏ ਆ ਸਰ।
ਅਸੀਂ ਬਾਈ ਨੇਮ ਐਕਸਲ ਲਿਸਟ ਕੱਢ ਕੇ ਵੀ ਪੰਜਾਬ ਸਰਕਾਰ ਨੂੰ ਪੇਸ਼ ਕਰਨ ਦੇ ਤੇ ਸਾਡੇ ਨਾਲ ਬਾਈ ਟਾਕ ਗੱਲ ਕਰਨ ਤਾਂ ਸਕੂਲ ਖਾਲੀ ਪਏ ਆਈ ਅਜੇ ਸਕੂਲ। ਇਹ ਗੱਲ ਕੋਈ ਨਹੀਂ ਹੈਗੀ ਕਿ ਸਕੂਲ ਅਸੀਂ ਇਹਨਾਂ ਨੇ ਸਰਪਲਸ ਕਰਤੇ, ਉਹ ਸਿਰਫ ਹੋਰਡਿੰਗਾਂ ਦੇ ਵਿੱਚ ਹੁੰਦਾ ਜੀ।
ਨਹੀਂ, ਪਾਸ ਪਾਸੇ ਦੀ ਲਾ ਤੇ ਹੋਰ ਲਾ ਲੇ, ਕਿਵੇਂ ਲਾ ਲੇ, ਕੀ ਲਾ ਲੇ?
ਸਰ
ਨਹੀਂ ਨਹੀਂ,
ਸਰ, ਮੀਟਿੰਗ ਦੇ ਕੇ ਸਾਡੇ ਨਾਲ ਮੀਟਿੰਗ ਵੀ ਨਹੀਂ ਕਰਦੇ ਹੋ।
ਲਾਏ ਨਹੀਂ
ਇੱਕ ਮਿੰਟ, ਇੱਕ ਮਿੰਟ।
ਸਰ, ਲਾਏ ਨਹੀਂ,
ਸਰ ਕੋਈ ਨਹੀਂ, ਦੇਖੋ ਇੱਕ ਮਿੰਟ
ਪੋਸਟਾਂ ਸਰ,
ਭਰਤੀ ਪੂਰੀ ਨਹੀਂ ਕਰੀ।
ਭੈਣੇ,
ਬਸ ਬਸ, ਕੋਈ
ਉਨਾਹਠ ਸੌ ਚੁਰਾਨਵੇਂ ਪੋਸਟਾਂ ਸੀ, ਉਹਦੇ ਵਿੱਚੋਂ ਸਿਰਫ ਪੱਚੀ ਸੌ ਬੰਦਿਆਂ ਨੂੰ ਜੁਆਇਨ ਕਰਾਇਆ, ਬਾਕੀ ਸਾਰਾ ਤੇਤੀ ਚੌਂਤੀ ਸੌ ਦੇ ਕਰੀਬ ਉਹ ਪੋਸਟਾਂ ਅਜੇ ਤੱਕ ਉਵੇਂ ਹੀ ਖਾਲੀ ਪਈਆਂ ਨੇ। ਸਾਨੂੰ ਤਿੰਨ ਸਾਲ ਹੋ ਗਏ, ਅਕਤੂਬਰ ਦੇ ਵਿੱਚ ਭਰਤੀ ਆਈ ਸੀ।
ਤੁਸੀਂ ਨਾ ਬੇਟੇ ਮੇਰੀ, ਮੈਂ ਤਾਂ ਮਿਨਿਸਟਰ ਨਾਲ, ਚੀਫ ਮਿਨਿਸਟਰ ਨਾਲ ਗੱਲ ਕਰਦਾ, ਮੇਰਾ ਮਹਿਕਮਾ ਨਹੀਂ ਮੇਰਾ।
ਨਹੀਂ ਮਹਿਕਮਾ ਨਹੀਂ, ਇਹ ਗੱਲ ਮੈਨੂੰ ਠੀਕ ਆ ਸਰ, ਇੱਕ ਮਿੰਟ,
ਮੇਰਾ ਆਪ ਦੇ ਮਹਿਕਮੇ 'ਚ ਅਸੀਂ ਜਿੰਨਾ ਵੀ ਵੱਧ ਤੋਂ ਵੱਧ ਕਰ ਸਕਦੇ, ਮੈਂ ਤਾਂ ਹਰ ਇੱਕ ਗੱਲ ਦੀ
ਸਰ, ਫਿਰ ਅੱਜ ਸਾਡੀ ਫਾਈਲ ਦਾ ਜੋ
ਤੁਹਾਡੀ ਭੈਣੇ ਇੱਕ ਮਿੰਟ, ਤੁਹਾਡੀ ਅਸੀਂ ਨਾ ਤੁਹਾਨੂੰ
ਦਿਓ ਦਿਓ ਬੇਟਾ, ਕੋਈ
ਹਾਂਜੀ
ਅਸੀਂ ਮਿਲਣ ਆਏ ਜੀ, ਅਸੀਂ ਸੈਕਟਰੀਏਟ ਮਿਲਣ ਆਏ ਸੀ, ਤੁਸੀਂ ਇਹ ਕਹਿ ਕੇ ਜਵਾਬ ਦਿੱਤਾ ਵੀ ਤੁਹਾਡਾ ਇਹ ਅਸੀਂ ਕਿਉਂਕਿ ਅ, ਬਠਿੰਡੇ ਤੋਂ ਬਿਲੋਂਗ ਕਰਦੇ ਸੀ, ਸਾਡੇ ਨਾਲ ਸਾਥੀ ਸੀਗੇ, ਤੇ ਉਦੋਂ ਜਦੋਂ ਮਿਲਣ ਆਇਆ ਤੁਸੀਂ ਕਿਹਾ ਵੀ ਅਸੀਂ ਇਹਨਾਂ ਨੂੰ ਨਹੀਂ ਮਿਲਣਾ ਜੀ, ਕਿਉਂਕਿ ਦੇਖੋ ਹੈ ਤਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਹੋ ਨਾ ਜੀ ਤੁਸੀਂ ਵੀ।
ਨਹੀਂ ਨਹੀਂ ਨਹੀਂ, ਮੈਂ ਮੇਰੇ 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 ਤਾਂ ਗੱਲ ਸੁਣ, ਮੈਂ ਕਦੇ ਵੀ ਨਹੀਂ ਕਿਹਾ ਕਿਸੇ ਨੂੰ।
ਨਹੀਂ, ਜਵਾਬ ਦਿੱਤਾ ਗਿਆ ਸੀ ਜੀ।
ਉਹ ਨਹੀਂ ਬੇਟਾ, ਮੇਰੀ ਗੱਲ ਸੁਣ, ਐਵੇਂ ਕਿਸੇ ਨੇ ਕਹਿਤਾ ਨਾ, ਮੈਂ ਤਾਂ ਹਰੇਕ ਨੂੰ ਮਿਲਣ ਨਾ, ਮੈਨੂੰ ਹੁਣ ਮਿਲਣ ਨੂੰ ਮੈਨੂੰ ਕੀ ਹੋ ਗਿਆ, ਜਾਂ ਮੇਰਾ ਕੁਝ ਨੂਨ ਢਲ ਗਿਆ?
ਪਤਾ ਕੀ
ਮੈਂ ਹਰ ਪਰ ਮੇਰੇ ਕੋਲੇ ਉਹ ਨਹੀਂ, ਮੈਂ ਜੇ ਉਹ ਉਹਨਾਂ ਨੂੰ ਗੱਲ ਉਹਨਾਂ ਤੱਕ ਕਰ ਸਕਦਾ।
ਮੈਂ ਕਿਵੇਂ ਨਹੀਂ? ਹਾਂਜੀ, ਤੁਸੀਂ ਨੁਮਾਇੰਦੇ ਤਾਂ ਹੈਗੇ ਹੋ ਪੰਜਾਬ ਦੇ ਚੁਣੇ ਹੋਏ ਆ, ਬਠਿੰਡੇ
ਵੀਰੇ,
ਨੇ ਮੇਰੇ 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 ਮੇਰੀ ਗੱਲ ਸੁਣ, ਮੈਂ ਇਹ ਨਹੀਂ ਗੱਲ ਕਰਦਾ, ਇਹ ਜਿਹੜੀ ਗੱਲ
ਦੇ ਬਹੁਤ ਸਾਰੇ ਬੇਰੁਜ਼ਗਾਰ ਅਧਿਆਪਕ ਨੇ।
ਈਐਮ ਨੂੰ ਈਐਮ ਨੂੰ ਫੋਨ ਕਰਵਾ ਦਿਓ।
ਤੁਸੀਂ ਐਵੇਂ ਨਹੀਂ ਕਰੀਦੀ ਹੁੰਦੀ।
ਨਹੀਂ
ਪਰ ਮੈਂ ਤੁਸੀਂ ਅੱਜ ਤੱਕ ਕਦੇ ਵੀ ਕਿਸੇ ਨੂੰ ਜਵਾਬ ਨਹੀਂ ਦਿੱਤਾ।
ਸਰ, ਤੁਸੀਂ
ਇੱਕ
ਨਹੀਂ ਸਰ,
ਫੋਨ ਕਰੋ ਸਰ, ਉਹਨਾਂ ਨੂੰ ਫੋਨ ਕਰੋ ਸਰ, ਅਸੀਂ ਇੱਥੇ ਬਾਹਰ ਸੌਂਦੇ ਹਾਂ ਸਰ।
ਬੰਦਾ ਇੱਕ ਬੰਦਾ ਵੀ ਮੇਰੀ ਤਾਂ ਤੁਸੀਂ ਲਿਆਓ ਫਾਈਲ ਵਿਖਾਓ ਮੈਨੂੰ ਦੇ ਦਾਂ, ਮੈਂ ਕਹਿੰਦਾ।
ਫਾਈਲ ਸਰ,
ਨਹੀਂ ਨਹੀਂ,
ਸਰ, ਸਾਡੀ ਜਿਹੜੀ ਫਾਈਲ ਦਾ ਕੰਮ ਹੈ ਨਾ ਸਰ, ਅੱਜ ਦਾ ਦਿਨ ਮੰਗਿਆ ਇਹਨਾਂ ਨੇ ਸਾਡੇ ਤੋਂ,
ਆ ਵੇਖੋ ਸਰ।
ਅੱਸੀ ਦਿਨ ਹੋ ਗਏ ਅਸੀਂ ਇੱਥੇ ਬੈਠੇ ਹਾਂ
ਤੇ
ਸਰ, ਅੱਸੀ ਦਿਨ ਹੋ ਗਏ, ਇੰਨੀ
ਸਰ।
ਅੱਜ ਦਿਨ ਦੇ ਦਿਓ ਸਾਨੂੰ, ਇਹਨਾਂ ਨੇ ਕਿਹਾ ਸੀਗਾ।
ਠੰਡ 'ਚ ਅਸੀਂ ਬੈਠੇ ਹੋਏ ਹਾਂ ਬਾਹਰ।
ਸਾਡੇ ਅਸੀਂ ਪਿੰਡ ਚ ਇੰਨੇ
ਫੋਟੋ ਜਾਂ ਫੋਟੋ ਦਾ ਹੀ ਨਹੀਂ, ਗੱਲ ਕਰੋ ਜੀ।
ਸਰ,
ਪਰੇਸ਼ਾਨ ਹਾਂ।
ਅੱਛਾ, ਇੱਕ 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 ਇੱਕ
ਗੱਲ ਕਰੋ ਤੁਸੀਂ।
ਨਹੀਂ
ਇੱਕ ਇੱਕ ਨਾ ਇੱਕ ਮੈਨੂੰ ਵੇਖੋ, ਤੁਹਾਨੂੰ ਤਾਂ ਤੁਹਾਨੂੰ ਤਾਂ ਸਾਡੇ ਤੇ ਬਹੁਤ ਵੱਡਾ ਇਤਰਾਜ਼ ਆ, ਪਰ ਮੈਨੂੰ ਵੀ ਬਹੁਤ, ਮੈਂ ਤਾਂ ਇੱਕ ਬੰਦੇ ਨੂੰ ਵੀ ਮਿਲ ਲੈਣਾ।
ਨਹੀਂ ਸਰ, ਤੁਸੀਂ ਕਹਿ ਰਹੇ ਹੋ ਵੀ
ਮੈਂ ਮੈਂ ਇਹ ਨਹੀਂ ਕਿਹਾ ਵੀ ਨਹੀਂ ਮੈਂ ਉਹਨਾਂ ਨੂੰ ਮਿਲਣਾ, ਮੈਂ ਇਹ ਜ਼ਰੂਰ ਕਿਹਾ ਵੀ ਮੇਰਾ ਤਾਂ ਨਹੀਂ ਯਾਰ ਇਹ ਕੰਮ, ਕੰਮ ਉਹਨਾਂ ਦਾ ਹੈਗਾ, ਇਹ ਗੱਲ ਮੈਂ ਜ਼ਰੂਰ।
ਨਹੀਂ ਸਰ, ਜਿਵੇਂ
ਸਰ, ਤੁਸੀਂ ਕੰਮ ਤੁਹਾਡਾ ਕੰਮ ਨਹੀਂ ਹੈਗਾ, ਪਰ ਤੁਸੀਂ ਕਰਵਾ ਸਕਦੇ ਹੋ ਨਾ, ਕਰਵਾ
ਅਸੀਂ ਤੁਸੀਂ ਕਹਿੰਦੇ ਵੀ ਸਾਡੇ
ਨਹੀਂ
ਸਕਦੇ ਹੋ ਨਾ, ਕਿਉਂ ਨਹੀਂ
ਤੁਸੀਂ ਗੱਲ ਲੈ ਕੇ ਜਾਓ।
ਬੇਟਾ, ਮੈਂ ਇਹ ਕਹਿ ਲਿਆ ਵੇ, ਪਰ ਨਾ
ਕਰਵਾਉਂਦੇ?
ਸਾਡੀ ਗੱਲ ਉਹਨਾਂ ਤੱਕ, ਸੀਐਮ ਸਰ ਤੱਕ ਕਰ
ਇਹ ਗੱਲ ਕਹਿੰਦੇ ਨੇ ਵੀ ਕਹਿੰਦੇ ਅਸੀਂ ਤਾਂ ਮਿਲਣਾ ਹੀ ਨਹੀਂ।
ਸਰ, ਅਸੀਂ ਬੜੇ ਦੁਖੀ ਹਾਂ, ਅਸੀਂ
ਨਹੀਂ, ਤੁਸੀਂ ਜਵਾਬ ਵੀ
ਵੀਰੇ,
ਸਾਨੂੰ
ਦਿੱਤਾ ਹੀ ਨਹੀਂ ਗੱਲ
ਨਹੀਂ ਨਹੀਂ
ਤਿੰਨ ਸਾਲ ਹੋ ਗਏ ਨੇ
ਮਿਲਾਂਗੇ।
ਯਾਰ, ਤੂੰ ਕਹਿ ਕਹਿੰਦਾ, ਮੈਂ ਕਹਿੰਦਾ ਨਹੀਂ ਯਾਰ, ਤੇਰੀ ਗੱਲ ਮੰਨੀ ਜਾਊ ਤਾਂ ਮੇਰੀ ਗੱਲ ਨਹੀਂ ਮੰਨੀ ਜਾ ਸਕਦੀ?
ਬਾਹਰ ਬੈਠੇ ਬੈਠੇ।
ਮੈਂ ਆਵੇ ਮੁਝੇ ਪਲੀਜ਼ ਮੇਰੀ ਗੱਲ ਸੁਣ, ਮੈਂ ਕਹਿੰਦਾ ਵੀ ਮੈਂ ਜਵਾਬ ਦਿੰਦਾ ਹੀ ਨਹੀਂ, ਤੁਸੀਂ ਇਕੱਲਾ ਕਿਸੇ ਪ੍ਰਤਿਆ ਕੇ ਆ ਕੇ ਵੇਖ ਲਿਓ ਮੇਰੇ
ਨਹੀਂ, ਤੁਹਾਡੀ ਉਹ ਤਾਂ ਤੁਸੀਂ ਤਾਂ ਤੁਸੀਂ ਤਾਂ ਨੁਮਾਇੰਦੇ ਹੋ, ਤੁਸੀਂ ਵੀ ਕਹਿ ਸਕਦੇ ਹੋ। ਨਹੀਂ ਤੁ ਨਹੀਂ, ਫੋਨ ਤੁਸੀਂ ਤਾਂ ਚੱਕਿਆ ਨਹੀਂ ਹੋਣਾ, ਤੁਹਾਡੇ ਡਿਪਾਰਟਮੈਂਟ ਦੇ ਵਿੱਚੋਂ ਜਿਨ੍ਹਾਂ ਨੇ
ਸਰ, ਤੁਸੀਂ ਫੋਨ ਕਰ ਦਿਓ, ਸਾਡੇ ਸਾਹਮਣੇ ਫੋਨ ਕਰ
ਚਲੋ ਤੁਹਾਡੇ ਜੋ
ਡਿਊਟੀ ਲਾਈ ਆ ਉਹਨਾਂ ਨੇ ਮਨਾ
ਦਿਓ।
ਪੀਏ ਨੇ ਜਾਂ ਕੁਝ ਵੀ ਉਹਨਾਂ ਨੇ ਨਾ
ਕੀਤਾ ਜੀ।
ਸਾਡੀ ਰਿਕਵੈਸਟ
ਨਾ ਕਿਸੇ
ਕਰਤੀ ਹੋਣੀ।
ਮੰਨੋ, ਅਸੀਂ ਵੀ ਤੁਹਾਡੀ
ਕਿਸੇ ਵੀ
ਵਾਲੀ ਗੱਲ ਨਹੀਂ, ਵੈਸੇ
ਕੁੜੀਆਂ ਹੈਗੀਆਂ ਸਰ, ਅਸੀਂ ਤੁਹਾਡੀ ਬੇਟੀ
ਕਿਸੇ ਬੰਦੇ ਯਾਰ, ਮੇਰੀ ਆਹੀ ਗੱਲ ਹੈ,
ਜਿੱਦਣ ਵਾਲੀ ਕੋਈ ਗੱਲ ਨਹੀਂ
ਵਰਗੇ ਆ ਨਾ।
ਨਹੀਂ
ਤੁਸੀਂ ਆਏ ਕਿਉਂ ਕਹੋ
ਹੈਗੀ, ਵੋਟਾਂ ਪਾ ਕੇ
ਨਹੀਂ ਬ੍ਰਦਰ, ਐ ਨਾ ਕਰੋ ਯਾਰ।
ਦੇਖੋ ਸਰ,
ਜਿਤਾਏ ਨੇ, ਜਿੱਤ ਕਾਹਦੀ ਹੈ
ਸਰ, ਮੇਨ ਗੱਲ ਹੈ
ਯਾਰ? ਪਾਏ ਤਾਂ ਪਾਏ, ਗੱਲ ਵੱਖਰੀ ਹੈ, ਤੂੰ ਜਿਹੜੀ ਗੱਲ ਮੇਰੇ ਨਾਲ ਕਰਨੀ ਉਹ ਕਰਨੀ।
ਸਰ, ਇੱਕ ਮਿੰਟ
ਸਰ? ਕਰ ਰਹੇ ਹਾਂ, ਅਸੀਂ ਉਹੀ ਗੱਲ
ਨਹੀਂ ਸਰ, ਤੁਸੀਂ ਕਹਿ ਰਹੇ ਹੋ ਵੀ ਅਸੀਂ
ਹਾਂ, ਫਿਰ ਤੂੰ ਐ ਐ ਕਰਨ ਤੇ ਥੋੜਾ ਵੀ ਐ ਘੇਰ ਕੇ
ਕਹਿ ਰਹੇ ਹਾਂ, ਜਵਾਬ ਦਿੱਤਾ ਹੀ ਫਿਰ।
ਸਰ,
ਖੜ ਜਾਊ।
ਸਰ,
ਨਹੀਂ, ਘੇਰਨ ਵਾਲੀ
ਚਲੋ ਕੋਈ
ਮੇਰੀ ਗੱਲ
ਨਹੀਂ
ਤਾਂ ਕੋਈ ਗੱਲ ਹੀ ਨਹੀਂ ਕਰੀ ਜੀ ਅਸੀਂ ਨੇ,
ਸਰ, ਘੇਰਨ ਵਾਲੀ ਗੱਲ ਨਹੀਂ
ਤੁਸੀਂ ਮੈਂ ਹਰ ਗੱਲ ਨਹੀਂ,
ਨਹੀਂ, ਆ ਤਾਂ ਕੋਈ ਗੱਲ ਨਹੀਂ ਹੈਗੀ। ਨਹੀਂ
ਘੇਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਹਰ ਇੱਕ ਸੁਣਦਾ। ਮੇਰੀ ਤਾਂ
ਅਸੀਂ ਤਾਂ
ਨਹੀਂ
ਗੱਲ ਇੱਕ ਤਾਂ ਪਹਿਲੀ ਗੱਲ ਤੁਸੀਂ ਕभी ਕਹਿੰਦੇ ਵੀ ਮੈਂ ਤਾਂ ਮਿਲਣਾ ਹੀ ਨਹੀਂ, ਮੈਂ ਇਹ ਕਹਿ ਹੀ ਨਹੀਂ ਸਕਦਾ ਯਾਰ, ਮੈਂ ਤਾਂ ਕੱਲ
ਅੱਜ ਤੁਸੀਂ ਥੋੜੀ ਕਹੋਗੇ ਜੀ, ਤੁਹਾਡੇ ਡਿਪਾਰਟਮੈਂਟ ਦੇ ਵਿੱਚੋਂ ਗੱਲ ਕਹੀ ਗਈ ਹੈ, ਜਿਹੜੇ ਉੱਪਰ ਤੁਹਾਡੇ ਅਮ, ਜੋਨਾਂ ਦੀ ਵੀ ਡਿਊਟੀ ਆ।
ਨਾ ਜਦੋਂ ਮਰਜ਼ੀ ਆ ਜਾਓ, ਮੇਰੀ
ਨਹੀਂ
ਤੁਹਾਡੇ ਪੀਏ ਹੋਣਗੇ ਨਾ, ਉਹੀ ਕਹਿਣਗੇ।
ਗੱਲ ਜਦੋਂ ਮਰਜ਼ੀ ਬੇਟਾ, ਮੇਰੀ ਤਾਂ ਮੇਰੀ ਮੇਰੀ ਤੁਸੀਂ
ਨਹੀਂ ਸਰ,
ਸਰ, ਤੁਹਾਡੇ ਪੀਏ ਹੀ ਅੱਗੋਂ ਕਹਿਣਗੇ, ਤੁਸੀਂ ਥੋੜਾ
ਧੀਆਂ ਪੁੱਤਾਂ ਵਰਗੀਆਂ, ਮੇਰੀ ਤਾਂ ਪੁੱਤ ਇੱਕ ਗੱਲ ਤਾਂ ਇੱਕ ਗੱਲ
ਸਾਡਾ ਕੰਮ
ਇੱਕ ਮਿੰਟ, ਇੱਕ ਮਿੰਟ।
ਇੱਕ ਗੱਲ ਇੱਕ ਜਣਾ ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਇਕੱਲਾ ਬੋਲਦਾ, ਤੁਸੀਂ ਸਾਰੇ
ਕਰਵਾਓ ਨਾ ਸਰ। ਸਰ, ਸਾਡਾ ਸਾਡਾ
ਉਹ ਕਰ ਰਿਹਾ, ਗੱਲ ਕਰ ਰਿਹਾ।
ਇੱਕ ਜਣਾ ਹੀ ਬੋਲ, ਇੱਕ ਇੱਕ ਜਣਾ ਬੋਲ।
ਗੱਲ ਕਰੋ।
ਜਿਹੜਾ ਮਰਜ਼ੀ ਮੇਰੇ ਤੁਸੀਂ ਪਰਤੇ ਆ ਕੇ ਵੇਖ ਲਓ।
ਹਾਂਜੀ।
ਹੁਣ ਵੀ ਛਪੰਜਾ ਛਿਆਲੀ ਸਤਾਰਾਂ ਤੇ ਜਾ ਕੇ ਗੱਲ ਕਰਕੇ ਵੀ ਕੋਈ ਮਿਲਣ ਵਾਲਾ ਆਇਆ, ਮੈਂ ਕਿਹਾ ਵੀ ਆ ਜਾਣ ਦੇ, ਤਾਂ ਮੈਂ ਤਾਂ ਕਦੇ ਕਿਸੇ ਨੂੰ ਰੋਕਦਾ ਹੀ ਨਹੀਂ।
ਸਰ, ਹੁਣ ਸਾਡੀ
ਚਲੋ ਸਰ,
ਜੇ ਮੈਂ ਕਿਸੇ
ਰਿਕੁਐਸਟ ਹੈ, ਪਲੀਜ਼ ਸੀਐਮ ਸਾਹਿਬ ਨੂੰ ਸਾਡੇ ਸਾਹਮਣੇ
ਕੋ ਰਿਕੁਐਸਟ ਹੈ ਸਰ, ਸਾਨੂੰ
ਉਹ ਮੈਂ ਤੁਹਾਡੇ
ਚਲੋ ਤੁਸੀਂ ਸਾਡੀ ਗੱਲ ਪਹੁੰਚਾਓ ਜੀ।
ਬੜਾ ਟਾਈਮ ਹੋ ਗਿਆ ਸਰ।
ਤੁਹਾਡੀ ਇਹ ਗੱਲ ਮਸਲੇ ਹੱਲ ਕਰਨ ਵਾਸਤੇ ਮੈਂ ਜਿਹੜੀ ਹੈ ਮੈਂ ਆਪਦੇ ਵੱਲੋਂ ਕੋਸ਼ਿਸ਼ ਕਰਦਾ ਉਹਨਾਂ ਨਾਲ ਗੱਲ, ਬਸ ਆਹ ਗੱਲ ਮੇਰਾ ਫਰਜ਼ ਹੈ।
ਹਾਂ, ਤੁਸੀਂ ਗੱਲ ਪਹੁੰਚਾਓ ਜੀ ਬਸ ਬਸ ਠੀਕ ਹੈ ਜੀ।
ਹਾਂਜੀ
ਹੁਣੇ ਕਾਲ ਕਰ ਦੋ ਈਐਮ ਨੂੰ,
ਤੇ ਪਰ ਇਹ ਨਾ ਨਾ ਕਹੋ
ਸਰ, ਹੁਣੇ ਕਾਲ ਕਰਦੇ, ਸਾਨੂੰ ਵੀ ਸਾਨੂੰ ਵੀ ਹੋ ਜਾਏਗਾ
ਸਾਡੀ ਫਾਈਲ ਦਾ ਪ੍ਰੋਸੈਸ ਪੁੱਛ
ਬੇਟਾ,
ਸਾਨੂੰ ਸ਼ੋਰ,
ਨਾ।
ਮੈਂ ਤਾਂ ਆਹੀ ਜਾ ਕੇ ਦੇਣੀ, ਇਹਨੂੰ ਰਿਕਮੈਂਡ ਕਰਕੇ ਦੇਣੀ
ਕਾਕੇ
ਤੁਸੀਂ ਕਾਲ ਕਰ ਦਿਓ ਇੱਕ
ਸਾਡੀ
ਸਰ, ਕਰੋ ਸਰ, ਤੁਸੀਂ
ਸੀਐਮ ਸਰ ਨੂੰ ਹੀ, ਅਸੀਂ
ਉਹ
ਕਰੋ
ਖੁਸ਼ ਹੋ
ਫਾਈਲ ਤੇ ਆਓ।
ਸਰ,
ਸਾਡੀ ਜਿਹੜੀ ਫਾਈਲ ਹੈ ਨਾ
ਜਾਂਗੇ।
ਸਾਡੇ
ਹੱਲ ਕਰੋ ਸਰ।
ਅੱਜ ਉਹਨਾਂ ਨੇ ਕਿਹਾ ਸੀ ਤੁਹਾਨੂੰ ਅਸੀਂ ਫਾਈਲ ਫਾਈਲ ਦੇ ਦਾਂਗੇ।
ਸਾਹਮਣੇ ਕਾਲ ਕਰ ਲਓ ਇੱਕ ਵਾਰੀ ਸਰ, ਪਲੀਜ਼।
ਸਰ, ਤੁਸੀਂ ਉਹ ਕਹੋ ਨਾ ਵੀ ਅੱਜ ਤੁਸੀਂ ਇਹਨਾਂ ਨੂੰ
ਬਸ।
ਸਰ, ਤੁਸੀਂ ਕਹਿ ਤਾਂ ਸਕਦੇ ਹੋ ਸਰ,
ਲਾਰਾ ਲਾਇਆ ਵੀ ਅੱਜ ਦਾ
ਮੈਂ
ਸਾਡੇ ਸਾਹਮਣੇ ਕਾਲ ਤਾਂ
ਦਿਨ ਫਾਈਲ ਸਰ ਉਹਨਾਂ ਦੀ
ਕਹਿ
ਕਰ ਦਿਓ
ਕੰਪਲੀਟ ਕਰਾਓ।
ਸਕਦੇ
ਜੀ, ਅਸੀਂ ਵੀ ਖੁਸ਼
ਬਾਈ ਜੀ, ਮੈਂ
ਸਾਡੇ ਸਾਹਮਣੇ ਕਾਲ ਕਰ ਦਿਓ।
ਹੋ ਜਾਂਗੇ।
ਦੇਖੋ ਨਹੀਂ, ਮੈਂ ਜਦੋਂ ਮੈਂ ਤੁਹਾਨੂੰ ਆਖਿਆ ਮੈਂ ਲਿਖ ਦਿੰਦਾ ਇਹਦੇ ਤੇ ਲਿਖ ਦਿੰਦਾ, ਇਹ ਬਜਾ ਕੇ ਭੇਜ ਦੇਣਾ ਲਿਆ।
ਤੁਸੀਂ ਕਾਲ ਕਰ ਦਿਓ ਸਾਡੇ ਨਾਲ।
ਚਲੋ ਮਾਫ ਕਰ ਦਿੰਦੇ ਆ,
ਹਾਂਜੀ,
ਨਹੀਂ ਨਹੀਂ ਸਰ, ਸਰ ਨਹੀਂ ਦੇ ਸਰ, ਚਲੋ ਜਿਵੇਂ ਮਰਜ਼ੀ ਸਰ ਨੂੰ
ਮਾਰ ਕਰ ਦੇਣਾ, ਕੋਈ ਗੱਲ ਨਹੀਂ।
ਮਾਰ
ਨਹੀਂ, ਮੈਂ ਆਪਦੇ ਦਫ਼ਤਰ ਚ ਉਧਰੋਂ ਉਧਰ
ਦੇ ਦਿੰਦੇ।
ਹਾਂਜੀ, ਮਾਰਕ ਕਰਕੇ ਦੇ ਦਿਓ,
ਭੇਜ ਨੰਬਰ ਲਾ ਕੇ ਭੇਜ ਦਿੰਦੇ ਹੁੰਦੇ।
ਨਹੀਂ ਸਰ, ਤੁਸੀਂ ਆਪ ਹੀ ਦੇ ਦਿਓ, ਫਿਰ ਭੇਜ ਦਿਓ ਮਾਰਕ ਕਰਕੇ।
ਉਹ ਮਾਰਕ ਕਰਕੇ ਭੇਜ ਦੇਣਗੇ ਨਾਲ।
ਬੇਟਾ, ਮੇਰੀ ਗੱਲ ਤੁਸੀਂ ਸਮਝਦੇ ਨਹੀਂ, ਅਸੀਂ ਆਪਦਾ ਨੰਬਰ ਲਾ ਕੇ ਉੱਥੋਂ ਡਾਕ ਉਧਰ ਭੇਜਣੀ ਹੁੰਦੀ ਹੈ ਨਾਲ ਦੀ ਨਾਲ। ਮੈਂ ਤਾਂ ਤੁਹਾਡੇ ਸਾਹਮਣੇ ਰਿਕਮੈਂਡ ਕਰ ਦਿੰਦਾ, ਉੱਥੇ ਨੰਬਰ ਲਾ ਕੇ ਭੇਜ।
ਕੋਈ ਨਹੀਂ, ਮੈਂ ਹੁਣੇ ਭੇਜ ਦਿੰਦਾ।
ਠੀਕ।
ਮੈਂ ਸੈਕਟਰੀਏਟ ਹੀ ਚੱਲਿਆ।
Thank
ਐ ਨਾ ਕਰਿਆ ਕਰੋ ਤੁਸੀਂ ਸਾਡੇ ਜਵਾਕਾਂ ਦੇ।
Thank you sir.
ਮੈਂ ਤਾਂ ਜਿੰਨਾ ਵੇਖੋ, ਮੈਂ ਤਾਂ ਹਰੇਕ ਦੀ ਗੱਲ ਸੁਣ ਕੇ ਜਿਹੜਾ ਮੈਂ।
Sir, ਸਾਨੂੰ ਤੁਹਾਡੇ ਤੋਂ ਉਮੀਦ ਸੀ, ਤਾਂ ਹੀ ਅਸੀਂ ਤੁਹਾਡੇ ਕੋਲ ਆਏ ਆ ਸਰ।
ਸਾਡੀ ਅੱਜ ਫਾਈਲ ਕਰ ਦੋ ਤਿਆਰੀ, ਕਹਿਣਾ ਸਾਡਾ ਕੰਮ ਕਰ ਦੋ ਅੱਜ।
ਬਸ ਐਡੀ ਗੱਲ ਆ, ਕਿਹੜਾ ਜੁਆਇਨਿੰਗ ਦੀ।